ਵਿਜੀਲੈਂਸ ਫਾਜ਼ਿਲਕਾ ਦੀ ਟੀਮ ਨੇ ਅਬੋਹਰ ਨਗਰ ਨਿਗਮ ਅਧੀਨ ਆਉਂਦੇ ਫਾਇਰ ਬ੍ਰਿਗੇਡ ਦੇ ਇੰਚਾਰਜ ਨੂੰ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਵਿਜੀਲੈਂਸ ਟੀਮ ਇੰਚਾਰਜ ਵਰਿੰਦਰ ਕੁਮਾਰ ਨੂੰ ਪੁੱਛਗਿੱਛ ਦੇ ਲਈ ਆਪਣੇ ਨਾਲ ਲੈ ਗਈ। ਦੱਸਿਆ ਜਾ ਰਿਹਾ ਹੈ ਕਿ ਵਿਭਾਗੀ ਜਾਂਚ ਲਈ ਫਾਇਰ ਬ੍ਰਿਗੇਡ ਦਾ ਰਿਕਾਰਡ ਵੀ ਆਪਣੇ ਨਾਲ ਲੈ ਗਈ।
ਮਾਮਲਾ ਹੈ ਕਿ ਫੜਿਆ ਗਿਆ, ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ
ਹਾਂ ਹਾਂ, ਉਹਨੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਤਾਂ ਦੱਸਾਂਗੇ ਬਾਅਦ ਚ ਤੁਹਾਨੂੰ।
ਠੀਕ ਹੈ।
ਬਾਅਦ 'ਚ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।